ਸਾਡੇ ਐਮਐਲਏ ਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਦੱਸੋ। ਜਮੂਰੇ 92 ਜਮੂਰੇ ਕਹਿੰਦੇ ਸਾਨੂੰ। ਜਦੋਂ ਜਵਾਬ ਦਿੰਦੇ ਆ ਅੱਗਿਓਂ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ, ਅਸੀਂ ਤਾਂ ਪਿੱਛੇ ਰਹਿ ਗਏ ਸੀ। ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਸੀ, ਸਾਡੀਆਂ ਮਾਵਾਂ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੀਵਾਲੀ ਵੇਲੇ। ਇੰਨਾ ਕੁ ਫਰਕ ਰਹਿ ਗਿਆ, ਫਿਰ ਬੋਲਦੇ ਨਹੀਂ। ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨਸ਼ੇ ਵਾਲੇ, ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜੇਲ੍ਹਾਂ 'ਚ ਭੇਜੀਦੇ ਹੁੰਦੇ ਆ ਇਹ। ਤੇ ਹੁਣ ਕਹਿੰਦੇ ਨਾ ਨਾ, ਇਹ ਤਾਂ ਜੇਲ੍ਹਾਂ 'ਚ ਭੇਜ ਰਿਹਾ, ਗਲਤ ਗੱਲ ਕਰ ਰਿਹਾ, ਲੋਕਤੰਤਰ ਦੀ ਹੱਤਿਆ ਹੈ। ਲੈ ਦੱਸੋ, ਜੇ ਇਹਨਾਂ ਨੂੰ ਫੜ ਲਈਏ ਲੋਕਤੰਤਰ ਦੀ ਹੱਤਿਆ ਹੈ, ਜੇ ਸਾਡੇ ਘਰੇ ਪੁਲਿਸ ਆ ਜੇ ਉਹ ਰੇਡ ਹੈ, ਉਹ ਛਾਪਾ ਹੈ। ਕਿਸੇ ਲੀਡਰ ਦਾ ਬੱਚਾ ਬੇਰੁਜ਼ਗਾਰ ਦੇਖਿਆ ਵੀ ਉਹ ਵੀ ਕਿਸੇ ਵੇਟਿੰਗ ਲਿਸਟ 'ਚ ਲੱਗਿਆ ਹੋਇਆ ਕਿਤੇ? ਨੋ। ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ 'ਚ ਹੱਥ ਪੈ ਜੇ, ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ, ਪੀੜ੍ਹੀਆਂ ਨੂੰ ਸੈੱਟ ਕਰ ਦਿਓ। ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ। ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ, ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ, ਗਾਲਾਂ ਕੱਢ ਲੈਣਗੇ, ਹੋਰ ਕੀ ਕਰ ਲੈਣਗੇ, ਆਲੋਚਨਾ ਕਰ ਲੈਣਗੇ, ਝੱਲ ਲਾਂਗੇ, ਊਂ ਵੈਸੇ ਵੀ ਤਾਂ ਜਲਾਲਤੀ ਝੱਲਦੇ ਆ, ਇਹ ਕੱਢ ਲੈਣਗੇ ਗਾਲਾਂ। ਤਾਂ ਉਹ ਜਿੱਤ ਗਏ, ਜਿੱਤ ਕੇ ਬਹਿ ਗਏ, ਤਾਂ ਹੁਣ ਕੱਢਦੇ ਨਹੀਂ ਗਾਲਾਂ? ਕੱਢਦੇ ਨੇ ਨਾ, ਸਭ ਤੋਂ ਵੱਧ ਗਾਲਾਂ ਮੈਨੂੰ ਦਿੰਦੇ। ਇਹ ਕਿੱਥੋਂ ਆ ਗਿਆ, ਇਹ ਗਲਤ ਗੱਲ ਹੈ ਤਾਂ, ਨਹੀਂ ਨਹੀਂ ਐਂ ਥੋੜੀ ਹੁੰਦਾ ਹੁੰਦਾ ਹੈ। ਅੱਛਾ ਤੁਹਾਨੂੰ ਹੁਣ ਮੈਨੂੰ ਚਾਅ ਹੁੰਦਾ ਇਸ ਗੱਲ ਦਾ, ਮੈਨੂੰ ਆਪਣੇ ਆਪ ਨੂੰ ਚਾਅ ਹੈ, ਤੁਹਾਨੂੰ ਤਾਂ ਹੋਊਗਾ ਹੀ ਕਿ ਯਾਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ, ਗੱਲ ਕਰੀਏ ਉਹਨਾਂ ਨਾਲ, ਉਹਨਾਂ ਨੂੰ ਨਿਯੁਕਤੀ ਪੱਤਰ ਦੇਈਏ। ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ। ਲੈ ਕਹਿੰਦੇ ਹੁਣ ਕਲਰਕਾਂ ਨੂੰ ਜਾਂ ਮੈਡੀਕਲ ਅਫਸਰਾਂ ਨੂੰ ਜਾਂ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦਿੰਦਾ ਹੁੰਦਾ ਉਹ ਨਿਯੁਕਤੀ ਪੱਤਰ। ਲੈ ਤੁਹਾਨੂੰ ਤਾਂ ਸਮਝਦੇ ਕੱਖ ਨਹੀਂ ਇਹ। ਇੱਥੋਂ ਹੀ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ। ਮੈਂ ਕਿਹਾ ਮੈਂ ਤਾਂ ਜਾਊਂਗਾ, ਜਾਂ ਕਰ ਲੋ ਕੀ ਕਰਨਾ ਫਿਰ। ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤਾਂ ਹਾਂ, ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ, ਨੋ ਨੋ ਨੋ, ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਤਾਂ ਬਹੁਤ ਵੱਡੇ ਅਹੁਦੇ ਤੇ ਬੈਠਾ, ਬਹੁਤ ਵੱਡੇ ਅਹੁਦੇ ਤੇ ਗਾਲਾਂ ਕੱਢਣ ਨੂੰ ਬੈਠੇ। ਜਵਾਬ ਵੀ ਤਾਂ ਦੇਣਾ ਚਾਹੀਦਾ ਨਾ ਮੂਹਰੋਂ। ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ, ਹੁਣ ਬੋਲਣੋਂ ਹਟ ਜਾਂ, ਫਿਰ ਕਹਿੰਦੇ ਯਾਰ ਤਾਂ ਗਲਤ ਕਰਦਾ ਐ, ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ। ਪਤਾ ਨਹੀਂ ਕੀ ਹਊਆ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ। ਸੋ ਇਹ ਆਮ ਜਨਤਾ ਨੂੰ ਕੱਖ ਨਹੀਂ ਸਮਝਦੇ। ਸਾਡੇ ਐਮਐਲਏ ਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਦੱਸੋ। ਜਮੂਰੇ 92 ਜਮੂਰੇ ਕਹਿੰਦੇ ਸਾਨੂੰ।
ਜਦੋਂ ਜਵਾਬ ਦਿੰਦੇ ਆ ਅੱਗਿਓਂ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ, ਅਸੀਂ ਤਾਂ ਪਿੱਛੇ ਰਹਿ ਗਏ ਸੀਗੇ। ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਸੀ, ਸਾਡੀਆਂ ਮਾਵਾਂ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੀਵਾਲੀ ਵੇਲੇ। ਇੰਨਾ ਕੁ ਫਰਕ ਰਹਿ ਗਿਆ, ਫਿਰ ਬੋਲਦੇ ਨਹੀਂ। ਸੋ ਇਹ ਤਾਂ ਕਾਊਂਟਰ ਕਰੇ ਤੋਂ ਹੀ ਇਹ ਹਟਣਗੇ, ਅਦਰਵਾਈਜ਼ ਨਹੀਂ ਹਟਣਗੇ। ਅਦਰਵਾਈਜ਼ ਤਾਂ ਇਹਨਾਂ ਦਾ ਆਪਸ ਦੇ ਵਿੱਚ ਸਮਝੌਤੇ ਹੋਏ ਹੋਏ ਨੇ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਬਸ ਆ ਚੱਲੀ ਜਾਂਦਾ। ਸੋ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਪੋ ਜਿੱਧਰ ਮਰਜ਼ੀ ਜਾਓ, ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ, ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ, ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ, ਕੋਈ ਸਕੂਲ ਨਹੀਂ ਬਣਾਉਣਾ ਅਸੀਂ, ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਕੀ ਕਰੀਏ ਫਿਰ? ਹੁਣ ਸਕੂਲ ਅਪਡੇਟ ਕਰ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਇਸ ਵਾਰ ਸਾਡੇ ਬੱਚੇ ਸੈਂਕੜਿਆਂ ਦੀ ਗਿਣਤੀ 'ਚ ਸਰਕਾਰੀ ਬੱਚੇ, ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ, ਪਿੰਡਾਂ ਦੇ ਬੱਚੇ ਬੱਚੀਆਂ JEE main, JEE advance, NEET, ਫੌਜ ਦੇ ਤੇ ਵੱਡੇ ਵੱਡੇ ਜਿਹੜੇ ਐਗਜ਼ਾਮ ਨੇ ਕੰਪੀਟੀਸ਼ਨ ਦੇ ਦੇਸ਼ ਦੇ, ਉਹ ਪਾਸ ਕਰ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ। ਇੱਕ ਬੱਚੀ ਆਈ, ਉਹਨੇ ਜੇਈ ਐਡਵਾਂਸ ਕਲੀਅਰ ਕੀਤਾ, ਦਿੜਬੇ ਤੋਂ ਹੈ, ਮੇਰੇ ਖਿਆਲ 'ਚ ਤੂਰ ਬੰਜਾਰਾ ਦਾ ਪਿੰਡ ਹੈ, ਦਿੜਬੇ ਦੇ ਨੇੜੇ ਹੀ। ਉਹਨੇ ਬੋਲ ਕੇ ਦੱਸਿਆ, ਇੱਥੇ ਆਈ ਸੀ, ਕਹਿੰਦੀ ਮੈਨੂੰ ਪਲੱਸ 2 ਤੱਕ ਇਹ ਪਤਾ ਨਹੀਂ ਸੀ ਕਿ ਜੇਈ ਕੀ ਹੁੰਦਾ ਜੀ। ਫਿਰ ਮੈਨੂੰ ਜਦੋਂ ਪਤਾ ਲੱਗਿਆ, ਮੈਂ ਪੜ੍ਹਨ ਲੱਗੀ ਸਕੂਲ ਆਫ ਐਮੀਨੈਂਸ 'ਚ, ਤੇ ਮੈਂ ਟੌਪ ਕਰ ਗਈ ਤੇ ਕਲੀਅਰ ਕਰ ਲਿਆ ਉਹਨੇ। ਮੌਕਾ ਤਾਂ ਦਿਓ ਨਾ, ਜਾਂ ਤਾਂ ਹੋਵੇ ਨਾ ਸਾਡੇ 'ਚ ਟੈਲੈਂਟ ਦੀ ਕਮੀ ਹੈ, ਮੌਕਾ ਹੀ ਨਹੀਂ ਦਿੰਦੇ ਸਾਨੂੰ। ਮੈਂ ਅੱਜ ਇਹ ਮੀਡੀਆ ਖੜਾ ਹੈ ਸਾਰਾ, ਮੈਂ ਕਹਿਣਾ ਇਹਨਾਂ ਦੇ ਜਵਾਕਾਂ 'ਚ ਕੋਈ ਟੈਲੈਂਟ ਨਹੀਂ ਹੈਗਾ, ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟ ਹਾਂ ਅਸੀਂ, ਉਹਨਾਂ ਨਾਲੋਂ ਜ਼ਿਆਦਾ ਹੁਸ਼ਿਆਰ ਹਾਂ ਅਸੀਂ। ਇਹ ਆਪਣੇ ਬੁੱਗ ਜੇ ਲਿਆ ਕੇ ਵੀ ਬਣਾ ਦਿੰਦੇ ਨੇ, ਸਾਡੇ ਉੱਤੇ ਧਰ ਦਿੰਦੇ ਨੇ, ਜਿਨ੍ਹਾਂ ਨੂੰ ਨਾ ਪੰਜਾਬੀ ਬੋਲਣੀ ਆਵੇ, ਨਾ ਕੋਈ ਡਿਸੀਜਨ ਮੇਕਿੰਗ ਹੈ, ਜੰਮਦੀ ਮਤਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ ਉਹ, ਕਦੇ ਉਹਨਾਂ ਨੇ ਗਰੀਬੀਆਂ ਦੁਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ। ਉਹ ਕਹਿੰਦੇ ਇਹ ਬਸ ਤੁਹਾਡੇ ਹੁਣ ਗਾਂਹ ਵਾਲੇ ਤੁਹਾਡੇ ਵਾਰਿਸ ਇਹ ਹੋਣਗੇ। ਸਾਡੇ ਬੱਚਿਆਂ ਤੋਂ ਤੁਸੀਂ ਲਿਆ ਕੇ ਦੇਖੋ, ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾਂ ਹੋਰ ਕੋਈ ਚਲਾ ਹੀ ਨਹੀਂ ਸਕਦਾ। ਇਹ ਪਹਿਲਾਂ ਮੈਨੂੰ ਕਹਿੰਦੇ ਰਹੇ, ਕਹਿੰਦੇ ਸਰਕਾਰ ਇਹਨਾਂ ਤੋਂ ਇੱਕ ਸਾਲ ਨਹੀਂ ਚੱਲਣੀ। ਜੋ ਸਾਲ ਚੱਲੇਗੀ, ਕਹਿੰਦੇ 2 ਸਾਲ ਤਾਂ ਪੂਰੇ ਕਰਦੇ ਨਹੀਂ ਇਹ। ਜੋ 2 ਸਾਲ ਚੱਲ ਗਈ, ਤੀਜਾ ਸਾਲ ਨਹੀਂ ਚੜ੍ਹਦਾ, ਤੀਜਾ ਵੀ ਹੋ ਗਿਆ, 3.5 ਸਾਲ ਤੇ ਤਾਂ ਪੜਾਕਾ ਪੈ ਜਾਊਗਾ, 3.5 ਵੀ ਹੋ ਗਏ। ਹੁਣ ਕਹਿੰਦੇ 27 ਚ ਨਹੀਂ ਆਉਂਦੇ ਇਹ। ਲੈ ਹੁਣ ਗਾਹਾਂ ਗਾਹਾਂ ਜਾਈ ਜਾਂਦੇ। ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦਿਓਗੇ ਕੋਈ। ਹੁਣ ਅਸੀਂ ਵੀ ਤਜਰਬੇਕਾਰ ਹੋ ਗਏ, ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨਸ਼ੇ ਵਾਲੇ, ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜੇਲ੍ਹਾਂ 'ਚ ਭੇਜੀਦੇ ਹੁੰਦੇ ਆ ਇਹ। ਤੇ ਹੁਣ ਕਹਿੰਦੇ ਨਾ ਨਾ, ਇਹ ਤਾਂ ਜੇਲ੍ਹਾਂ 'ਚ ਭੇਜ ਰਿਹਾ, ਗਲਤ ਗੱਲ ਕਰ ਰਿਹਾ, ਲੋਕਤੰਤਰ ਦੀ ਹੱਤਿਆ। ਲੈ ਦੱਸੋ, ਜੇ ਇਹਨਾਂ ਨੂੰ ਫੜ ਲਈਏ ਲੋਕਤੰਤਰ ਦੀ ਹੱਤਿਆ ਹੈ, ਜੇ ਸਾਡੇ ਘਰੇ ਪੁਲਿਸ ਆ ਜੇ ਉਹ ਰੇਡ ਹੈ, ਉਹ ਛਾਪਾ ਹੈ। ਸੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ, ਮੈਂ ਪਾਰਲੀਮੈਂਟ 'ਚ ਵੀ ਬੋਲਦਾ ਸੀ, ਮੈਂ ਲੋਕਾਂ ਵਾਲੇ ਪਾਸਿਓਂ ਬੋਲਦਾ ਸੀ, ਪਬਲਿਕ ਬਣ ਕੇ ਜਾਂਦਾ ਸੀ ਮੈਂ। ਜੋ ਗੁੱਸਾ ਤੁਹਾਡੇ ਦਿਲ 'ਚ ਹੈ ਸਿਸਟਮ ਪ੍ਰਤੀ, ਉਸੇ ਹੀ ਮੇਰੇ ਕੋਲੇ। ਕਲੀਅਰ ਕਰਾਂਗੇ, ਹੌਲੀ ਹੌਲੀ ਇਹ ਨਿਕਲੂਗਾ ਔਰ ਇਹ ਐਸੇ ਤਰ੍ਹਾਂ ਹੋਊਗਾ। ਆਪਾਂ ਆਪਣਾ ਕੰਮ ਕਰਦੇ ਜਾਓ, ਉਹਨਾਂ ਨੂੰ ਕਰੀ ਜਾਣ ਦਿਓ ਜੋ ਕਰਨਾ। ਆਪਣੇ ਹੁਣ ਰੱਖੇ ਹੋਏ ਨੇ ਸਾਰਾ ਸੋਸ਼ਲ ਮੀਡੀਆ ਤੇ ਜਿਉਂ ਲੱਗਦੇ ਆ ਗਾਲਾਂ ਕੱਢਣ ਤੜਕੇ, ਕੋਈ ਉਹਦਾ ਕੋਈ ਤੱਥ ਨਹੀਂ ਹੈਗਾ, ਕੋਈ ਬਸ ਸਿੱਧਾ ਹੀ ਲਿਖ ਦੋ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਐਂ ਹੋ ਗਿਆ। ਚਲੋ ਜੀ, ਉਹ ਨਹੀਂ ਮੈਨੂੰ ਮਿਲਿਆ, ਇੱਕ ਨਹੀਂ ਮਿਲਿਆ, ਮੈਂ ਪੂਰੀ ਦੁਨੀਆ ਨੂੰ ਮਿਲਦਾ, ਇੱਕ ਇੱਕ ਦੇ ਸੂਤਰ ਰਹਿੰਦੇ ਕਿੱਥੇ ਇਹਨਾਂ ਦੇ? ਮੈਨੂੰ ਤਾਂ ਮਿਲਿਆ ਨਹੀਂ ਵੀ ਸਤਿ ਸ਼੍ਰੀ ਅਕਾਲ ਜੀ, ਮੈਂ ਸੂਤਰ ਹਾਂ ਜੀ। ਆਪ ਹੀ ਲਿਖ ਦੇਣਾ, ਕੁਝ ਵੀ ਲਿਖ ਦਿੰਦੇ ਨੇ, ਹੱਦ ਹੈ ਯਾਰ। ਸੋ ਇਸ ਕਰਕੇ ਆਪਾਂ ਨੂੰ ਫਾਈਟ ਕਰਨਾ ਪੈਣਾ। ਇਹ ਐ ਜੇ ਹੁਣ ਤੁਸੀਂ ਨਾ ਕਿਤੇ ਵਿਸਲੇ ਹੋ ਜਾਓ ਕਿ ਚਲੋ ਨੌਕਰੀ ਮਿਲ ਗਈ, ਚਲੋ ਬਸ ਠੀਕ ਹੈ, ਆਪਾਂ ਸਿਸਟਮ ਜਿਵੇਂ ਮਰਜ਼ੀ ਚੱਲੀ ਜਾਵੇ, ਆਪਾਂ ਨੂੰ ਤਾਂ ਮਿਲ ਗਈ। ਤੁਹਾਨੂੰ ਆਉਣ ਵਾਲੀਆਂ ਜਿਹੜੇ ਅਪਕਮਿੰਗ ਜਨਰੇਸ਼ਨ ਹੈ, ਉਹਨਾਂ ਨੂੰ ਵੀ ਗਾਈਡ ਕਰਨਾ ਪੈਣਾ ਵੀ ਕਿਹੜੇ ਪੇਪਰ ਦੇਣੇ ਨੇ, ਕਿਵੇਂ। ਹੁਣ ਤੁਹਾਡੇ ਕੋਲੇ ਆਉਣਗੇ, ਤੁਸੀਂ ਜੌਬ ਮਿਲ ਗਈ ਤਾਂ ਗੁਆਂਢੀ ਵੀ ਆਉਣਗੇ ਤੁਹਾਡੇ ਕੋਲੇ ਵੀ ਕਿਹੜਾ ਪੇਪਰ ਦਿੱਤਾ ਸੀਗਾ ਜੀ, ਕਿਹੜੀ ਪੜ੍ਹਾਈ ਪੜ੍ਹੀ ਸੀ, ਅਸੀਂ ਵੀ ਪੜ੍ਹਾਉਣੀ ਆਪਣੇ ਮੁੰਡੇ ਨੂੰ, ਆਪਣੀ ਕੁੜੀ ਨੂੰ, ਦੱਸ ਦਿਓ ਵੀ ਆਹ ਹੁੰਦਾ। ਇਹਨਾਂ ਨੇ ਸਾਨੂੰ ਇੰਨਾ ਡਰਾਇਆ ਹੋਇਆ ਵੀ ਦੱਸਣਾ ਨਹੀਂ ਕਿਸੇ ਹੋਰ ਨੂੰ, ਕਿਤੇ ਜ਼ਿਆਦਾ ਰਸ਼ ਨਾ ਹੋ ਜੇ। ਮਤਲਬ ਵੀਜ਼ਾ ਮਿਲ ਜੇ ਨਾ ਜੇ, ਦੱਸਦੇ ਨਹੀਂ ਹੈਗੇ ਆਪਾਂ ਗੁਆਂਢੀਆਂ ਨੂੰ ਵੀ ਕਿਤੇ ਐਵੇਂ ਨਾ ਯਾਰ ਕੋਈ ਭਾਨੀ ਨਾ ਮਾਰ ਦੇ ਜਾਂ ਕੋਈ ਐ ਨਾ ਹੋ ਜੇ। ਜਦੋਂ ਚਲਾ ਗਿਆ ਉਹਦੀ ਉਦੋਂ ਦੇਖਾਂਗੇ। ਜੋ ਉਹ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਉਧਰੋਂ ਕੱਢ ਦਿੰਦੇ ਆ ਵੀ ਅੱਛਾ ਚਲਾ ਗਿਆ ਸੀ ਇਹ। ਊਂ ਹੀ ਕਹੀ ਜਾਂਦੇ ਭੂਆ ਕੋਲੇ ਜਾ ਕੇ ਪੜ੍ਹਨ ਲੱਗ ਗਿਆ। ਇਸ ਕਰਕੇ ਆਪਦੀ ਧਰਤੀ ਨੂੰ ਆਪਾਂ ਮਾਣ ਸਤਿਕਾਰ ਦੇਈਏ, ਆਪਣੀ ਧਰਤੀ ਦੀ ਇੱਜ਼ਤ ਕਰੀਏ। ਇਹ ਗੁਰੂਆਂ ਦੀ ਧਰਤੀ ਹੈ, ਵਰਦਾਨ ਪ੍ਰਾਪਤ ਧਰਤੀ ਹੈ, ਫਰਟਾਈਲ ਧਰਤੀ ਹੈ, ਟੈਲੈਂਟਡ ਲੋਕਾਂ ਦੀ ਧਰਤੀ ਹੈ। ਸਭ ਤੋਂ ਵਧੀਆ ਡਾਕਟਰ, ਸਭ ਤੋਂ ਵਧੀਆ ਇੰਜੀਨੀਅਰ, ਸਭ ਤੋਂ ਵਧੀਆ ਜਿੰਨੇ ਵੀ ਮੈਥ ਵਾਲੇ, ਸਾਇੰਸ ਵਾਲੇ, ਇਕਨੋਮਿਕਸ ਵਾਲੇ ਇਸ ਧਰਤੀ ਤੇ ਜੰਮੇ ਹੋਏ ਨੇ। ਅੱਜ ਮਾਸਟਰ ਕਾਰਡ ਦਾ ਜਿਹੜਾ ਸੀਈਓ ਹੈ ਉਹ ਪੰਜਾਬੀ ਹੈ।
ਸਾਡੇ ਇਕਨੋਮਿਸਟ ਜਿੰਨੇ ਆਰਥਿਕ ਅਰਥ ਸ਼ਾਸਤਰੀ ਨੇ, ਪੰਜਾਬੀ ਨੇ। ਇੱਥੋਂ ਕੋਈ ਕਿਤੋਂ ਪੜ੍ਹਿਆ ਯੂਨੀਵਰਸਿਟੀ ਚੋਂ, ਕੋਈ ਕਿਤੋਂ ਪੜ੍ਹਿਆ। ਇੰਜੀਨੀਅਰ ਸਾਡੇ ਜਿਹੜੇ ਵੱਡੇ ਵੱਡੇ ਜਹਾਜ਼, ਬੋਇੰਗ ਵਰਗੀਆਂ ਕੰਪਨੀ, ਸਾਡੇ ਇੰਜੀਨੀਅਰ ਨੇ। ਮੈਥ ਵਾਲੇ ਪਾਸੇ ਸਾਡਾ ਕੋਈ ਜਵਾਬ ਹੀ ਹੈ ਨਹੀਂ। ਸੋ ਸਾਡੇ ਕੋਲੇ ਕੋਈ ਟੈਲੈਂਟ ਦੀ ਕਮੀ ਨਹੀਂ ਹੈਗੀ, ਕਮੀ ਹੈਗੀ ਹੈ ਸਿਸਟਮ ਦੀ ਬਸ। ਉਹ ਜੇ ਹੋ ਜੇ ਥੋੜੀ ਠੀਕ, ਹੁਣ ਤੁਹਾਡੇ ਵਾਲਾ ਬੈਚ ਲੰਘ ਗਿਆ, ਅੱਗੇ ਵਾਲਾ ਆ ਜਾਊਗਾ, ਨਹੀਂ ਤੁਹਾਡੇ ਵਾਲਾ ਬੈਚ ਖੜਾ, ਪਿੱਛੇ ਉਹ ਖੜੇ ਨੇ, ਉਦੋਂ ਪਿੱਛੇ ਹੋਰ ਖੜੇ ਨੇ, ਸਾਰਾ ਜਾਮ ਲੱਗਿਆ ਪਿਆ। ਤੁਸੀਂ ਹੈਰਾਨ ਹੋ ਜਾਓਗੇ, ਪੁਲਿਸ ਦੀਆਂ ਜਿਹੜੀਆਂ ਪ੍ਰਮੋਸ਼ਨਸ 8-8 ਸਾਲ ਦੀਆਂ, 10-10 ਸਾਲ ਦੀਆਂ ਰੁਕੀਆਂ ਪਈਆਂ, ਸਿਰਫ ਮੁੱਖ ਮੰਤਰੀ ਦੇ ਫਾਈਲ ਤੇ ਸਾਈਨ ਕਰਨ ਕੰਨੀ ਵੀ ਉਸ ਬੈਚ ਨੂੰ ਤੁਸੀਂ ਕੱਢ ਦੋ ਤਾਂ ਅਗਲੇ ਵਾਲਾ ਆ ਜਾਊਗਾ, ਉਦੋਂ ਗਾਹਾਂ ਵਾਲਾ ਆ ਜਾਊਗਾ। ਖੜਾ ਪਾਣੀ ਖਰਾਬ ਹੋ ਜਾਂਦਾ ਨਾ, ਪਾਣੀ ਚੱਲਦਾ ਰਹਿਣਾ ਚਾਹੀਦਾ। ਸੋ ਇਸ ਕਰਕੇ ਤੁਹਾਨੂੰ ਮੁਬਾਰਕਾਂ ਵੀ ਨੇ ਇਸ ਗੱਲ ਦੀਆਂ। ਨਾਲ ਨਾਲ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਤੁਹਾਡੀਆਂ ਕੁਰਸੀਆਂ ਜਿਹੜੀਆਂ ਨੇ, ਖਾਸ ਤੌਰ ਤੇ ਡਾਕਟਰਸ ਦੀਆਂ, ਉਹਨਾਂ ਨੂੰ ਤਾਂ ਰੱਬ ਮੰਨਿਆ ਜਾਂਦਾ, ਰੱਬ ਤੋਂ ਬਾਅਦ ਦੂਜਾ ਡਾਕਟਰ ਨੂੰ ਮੰਨਦੇ ਆ ਕਿ ਤੁਸੀਂ ਲਾਈਫ ਸੇਵਰ ਹੋ। ਬਹੁਤ ਸਾਰੀਆਂ ਮਿੰਟਸ ਜਿਹਨੂੰ ਗੋਲਡਨ ਆਵਰ ਕਹਿੰਦੇ ਆ, ਕਿ ਉਹ ਘੰਟੇ ਦੇ ਵਿੱਚ ਵੀ ਜੇ ਤੁਹਾਡੇ ਕੋਲੇ ਕੋਈ ਪਹੁੰਚ ਗਿਆ ਤਾਂ ਜਾਨ ਬਚ ਜਾਂਦੀ ਹੈ। ਜਾਨ ਬਚ ਗਈ ਤਾਂ ਪਤਾ ਹੀ ਨਹੀਂ ਕਿੰਨੇ ਘਰ ਤੁਸੀਂ ਬਰਬਾਦੀ ਤੋਂ ਬਚਾ ਲੈਣੇ, ਕਿਉਂਕਿ ਜੇ ਕਮਾਊ ਬੰਦਾ ਹੀ ਤੁਰ ਗਿਆ, ਉਸ ਘਰ ਨੂੰ ਬਾਅਦ ਚ ਕਬੀਲਦਾਰੀ ਨੂੰ ਲੀਹ ਤੇ ਲੈ ਕੇ ਆਉਣ ਨੂੰ ਬਹੁਤ ਟਾਈਮ ਲੱਗ ਜਾਂਦਾ। SSF ਬਣਾਈ ਹੈ, ਸੜਕਾਂ ਤੇ ਮਰੀ ਜਾਂਦੇ ਸੀਗੇ ਬਿਨਾਂ ਵਜ੍ਹਾ, ਉਹਦੇ ਵਿੱਚ ਐਂਬੂਲੈਂਸ ਹੈ, ਉਹਦੇ ਚ ਟ੍ਰੇਨਿੰਗ ਦੇ ਕੇ ਉਹਦੇ ਚ 48% ਮੌਤਾਂ ਜਿਹੜੀਆਂ ਸੜਕਾਂ ਤੇ ਉਹ ਘੱਟ ਹੋ ਗਈਆਂ ਜੀ। ਔਨ the spot ਜਿਹੜੀ ਡੈਥ ਹੁੰਦੀ ਸੀ 48% ਘੱਟ ਗਈ, ਕਿਉਂਕਿ ਟਾਈਮ ਤੇ ਜਿਹੜੀ ਮੈਡੀਕਲ ਏਡ ਮਿਲ ਜਾਂਦੀ ਹੈ। ਬਾਕੀ ਹੋਰ ਵੀ ਕਾਰਨ ਨੇ, ਉਹਨਾਂ ਤੇ ਲੱਗੇ ਹੋਏ ਆ। ਕਿਸੇ ਦੇ ਵਿੱਚ ਸਾਡੀ ਮਜਬੂਰੀ ਹੋ ਜਾਂਦੀ ਹੈ, ਪਰ ਸਾਡੀ ਨੀਅਤ ਨਹੀਂ ਮਾੜੀ। ਕਈ ਵਾਰੀ ਕੋਈ ਸੁਪਰੀਮ ਕੋਰਟ 'ਚ ਕੋਈ ਕੇਸ ਚੱਲਦਾ ਹੈ, ਕਿਸੇ ਦਾ ਹਾਈ ਕੋਰਟ 'ਚ ਸਟੇ ਮਿਲੀ ਹੋਈ ਹੈ, ਕਿਸੇ 'ਚ NGT ਕੁਝ ਕਹਿੰਦੀ ਹੈ, ਕਿਸੇ 'ਚ ਜਿਹੜਾ ਉਹ ਜੇ ਹੁਣ ਮੈਂ ਆਪ ਚਾਹੁੰਦਾ ਕਿ ਆ ਜਿਹੜੀਆਂ ਅਵਾਰਾ ਪਸ਼ੂ ਫਿਰਦੇ ਨੇ ਸੜਕਾਂ ਤੇ, ਨਾਲੇ ਤਾਂ ਉਹ ਆਪਦੀ ਜਾਨ ਨੂੰ ਖਤਰਾ ਉਹਨਾਂ, ਨਾਲੇ ਹਜ਼ਾਰਾਂ ਕੀਮਤੀ ਜਾਨਾਂ ਹੋਰ ਜਾਂਦੀਆਂ ਨੇ। ਕਿਸੇ 'ਚ ਗੱਡੀ ਵੱਜੀ, ਮੋਟਰਸਾਈਕਲ ਵੱਜਿਆ, ਕਿ ਯਾਰ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ, ਇਹਨਾਂ ਨੂੰ ਕਿਤੇ ਜਿੰਨੀਆਂ ਬੀੜਾਂ ਵੀ ਨੇ ਆਪਣੇ ਕੋਲੇ ਓਪਨ ਬਣਾ ਦਈਏ, ਉਹਨਾਂ ਦੇ ਸ਼ੈਲਟਰ ਆਲੇ ਦੁਆਲੇ ਤਾਰ ਲਾ ਦਈਏ, ਤੇ ਨਾਲੇ ਤਾਂ ਖੁੱਲਾ ਉੱਥੇ ਸੇਵਾ ਪਾਣੀ ਵੀ ਜੇ ਕਿਸੇ ਨੇ ਕਰਨਾ ਪੱਠਿਆਂ ਦਾ, ਤੂੜੀ ਦਾ, ਉਹ ਉੱਥੇ ਭਾਵੇਂ ਟਰਾਲੀ ਲੈ ਕੇ ਛੱਡਿਆ ਕਰਨ।
ਹੈ ਨਾ, ਅਸੀਂ ਵੱਡੀਆਂ ਸਾਰੀਆਂ ਖੁਰਲੀਆਂ ਬਣਾ ਦਾਂਗੇ, ਪਾਣੀ ਦਾ ਪ੍ਰਬੰਧ ਉੱਥੇ ਪੀਣ ਦਾ ਕਰ ਦਾਂਗੇ, ਮਾਲੀ ਰੱਖ ਲਾਂਗੇ ਜਾਂ ਉਹਨਾਂ ਦੇ ਰਖਵਾਲੇ ਰੱਖ ਲਾਂਗੇ, ਹੈ ਨਾ, ਤਾਂ ਕਿ ਉਹ ਸੜਕਾਂ ਤੇ ਨਾ ਰਹਿਣ। ਪਰ ਉਹਦੇ 'ਚ ਕੋਈ ਨਾ ਕੋਈ ਡਿਪਾਰਟਮੈਂਟ ਆ ਜਾਂਦਾ ਸੈਂਟਰ ਦਾ, ਨਾ ਜੀ ਤੁਸੀਂ ਇੱਥੇ ਰੱਖ ਨਹੀਂ ਸਕਦੇ, ਨਾ ਜੀ ਇਹ ਤਾਂ ਤੁਸੀਂ ਜ਼ੁਲਮ ਕਰੋਗੇ ਇਹਨਾਂ ਤੇ। ਸੋ ਇਹ ਜ਼ਰੂਰੀ ਹੈ, ਇਹਦੇ ਵਾਸਤੇ ਫੈਸਲੇ ਕਰੜੇ ਲੈਣੇ ਪੈਣਗੇ ਔਰ ਲੈ ਵੀ ਰਹੇ ਹਾਂ ਅਸੀਂ। ਮਤਲਬ ਜਿਹੜੇ ਉੱਥੇ ਹੁਣ ਉੱਥੇ ਬਹਿ ਕੇ ਕਹਿ ਦਿੰਦੇ ਨੇ ਪੰਜਾਬ ਦਾ ਧੂੰਆਂ ਦਿੱਲੀ ਆ ਗਿਆ, ਹਜੇ ਪੰਜਾਬ 'ਚ ਅੱਗ ਵੀ ਨਹੀਂ ਲਾਈ ਹੁੰਦੀ। ਪੰਜਾਬ ਦੇ ਧੂੰਏ ਨੂੰ ਦਿੱਲੀ ਪਹੁੰਚਣ ਆਪਾਂ ਨੂੰ 2 ਦਿਨ ਲੱਗ ਜਾਂਦੇ ਦਿੱਲੀ ਪਹੁੰਚਣ ਨੂੰ। ਧੂੰਆਂ ਪਤਾ ਨਹੀਂ ਕਿਹੜੀ ਸਪੀਡ ਤੇ ਜਾਂਦਾ, ਜਾ ਕੇ ਦਿੱਲੀ ਖੜ ਜਾਂਦਾ, ਦਿੱਲੀ ਰੁਕ ਜਾਂਦਾ, ਕਹਿੰਦਾ ਦਿੱਲੀ ਰਹੂੰਗਾ ਬਸ ਮੈਂ ਹੁਣ।